ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਜਿੰਮੇਵਾਰੀਆਂ ਦਾ ਬੋਝ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਕਮਲ ਸੂਮਲ ਜੀ ਨੇ। ਚਰਨ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਬਹੁਤ ਹੀ ਮਿਹਨਤ ਤੇ ਲਗਨ ਵਾਲਾ ਚਰਨ ਹਮੇਸ਼ਾ ਆਪਣੇ ਪਰਿਵਾਰ ਬਾਰੇ ਸੋਚਦਾ। ਚਰਨ ਦੇ ਦੋ ਭਰਾ ਤੇ ਦੋ ਭੈਣਾਂ ਸਨ। ਚਰਨ ਸਭ ਤੋਂ ਵੱਡਾ ਸੀ। ਚਰਨ ਦਾ ਪਿਤਾ ਇੱਕ ਦੁਕਾਨਦਾਰ ਸੀ। ਚਰਨ ਤੇ ਉਸ ਦਾ ਪਿਤਾ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲਦੇ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਚਰਨ ਦੇ ਸਿਰ ਜਿੰਮੇਵਾਰੀਆਂ ਦਾ ਬੋਝ ਵੱਧਦਾ ਗਿਆ। ਹੁਣ ਚਰਨ ਜਵਾਨ ਹੋ ਚੁੱਕਾ ਸੀ। ਚਰਨ ਦੀ ਵੱਧਦੀ ਉਮਰ ਵੇਖ ਉਸ ਦੇ ਪਰਿਵਾਰ ਵਾਲੇ ਚਰਨ ਲਈ ਕੁੜੀ ਦੀ ਭਾਲ ਕਰਨ ਲੱਗੇ। ਇੱਕ ਦਿਨ ਚਰਨ ਨੂੰ ਕੁੜੀ ਵਾਲੇ ਦੇਖਣ ਆਏ ਤੇ ਚਰਨ ਦੇ ਹੱਥ ਰੁਪਈਆ ਫੜਾ ਗਏ। ਪੁਰਾਣੇ ਸਮਿਆਂ ਵਿੱਚ ਲੋਕ ਬਹੁਤ ਚੰਗੇ ਹੁੰਦੇ ਸਨ। ਲੋਕਾਂ ਦੀ ਜ਼ੁਬਾਨ ਹੀ ਇੱਟ ਤੇ ਲਕੀਰ ਹੁੰਦੀ ਸੀ। ਆਖੇ ਜਿਸ ਘਰ ਬੈਠ ਕੇ ਚਾਹ ਪਾਣੀ ਪੀ ਲਿਆ, ਕੁੜੀ ਦਾ ਰਿਸ਼ਤਾ ਉੱਥੇ ਹੀ ਕਰਨਾ। ਪਰ ਅੱਜ ਕੱਲ੍ਹ ਲੋਕ ਕੁੜੀਆਂ ਦੇਖ ਕੇ ਛੱਡ ਜਾਂਦੇ ਨੇ, ਉਹਨਾਂ ਦੀ ਸਿਹਤ ਤੇ ਫਿਰ ਵੀ ਕੋਈ ਅਸਰ ਨਹੀਂ ਹੁੰਦਾ। ਚਰਨ ਹੱਥ ਰੁਪਈਆ ਫੜਾ ਕੇ ਉਸਦੇ ਸਹੁਰੇ ਉਸਦਾ ਰੋਕਾ ਕਰ ਗਏ। ਸਮਾਂ ਲੰਘਦਾ ਗਿਆ। ਚਰਨ ਕੁਝ ਵਧੀਆ ਕੰਮ ਕਰਨ ਲੱਗ ਪਿਆ। ਸਾਲ ਬਾਅਦ ਵਿਚੋਲਾ ਸਾਹੇ ਚਿੱਠੀ ਲੈ ਕੇ ਆਇਆ। ਅਖੇ ਆਉਂਦੇ ਨਰਾਤਿਆਂ ਦਾ ਵਿਆਹ ਧਰਨਾ ਹੈ। ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਦਾ ਦਿਨ ਪੱਕਾ ਹੋ ਗਿਆ। ਅਖੀਰ ਇੱਕ ਸਾਲ ਪਿੱਛੋਂ ਚਰਨ ਦਾ ਵਿਆਹ ਪਾਲੋ ਨਾਲ ਹੋ ਗਿਆ। ਚਰਨ ਦੇ ਵਿਹੜੇ ਵਿੱਚ ਤੁਰੀ ਫਿਰਦੀ ਪਾਲੋ ਉਹਨਾਂ ਦੇ ਵਿਹੜੇ ਨੂੰ ਚਾਰ ਚੰਨ ਲਗਾ ਰਹੀ ਸੀ। ਬਹੁਤ ਹੀ ਸੰਸਕਾਰੀ ਪਰਿਵਾਰ ਵਿੱਚ ਪਲੀ ਪਾਲੋ ਨੇ ਚਰਨ ਦੇ ਘਰ ਨੂੰ ਵੀ ਆਪਣਾ ਘਰ ਸਮਝਿਆ। ਰਿਸ਼ਤਿਆਂ ਦੀ ਸਾਂਝ ਪਰੋਣੀ ਸ਼ੁਰੂ ਕਰ ਦਿੱਤੀ। ਪਾਲੋ ਦਾ ਪਰਿਵਾਰ ਬਹੁਤ ਹੀ ਵਧੀਆ ਸੀ। ਆਪਣੀ ਪੈਲੀ ਵੀ ਸੀ ਪਾਲੋ ਦੇ ਪੇਕਿਆਂ ਦੇ ਘਰ। ਵਿਆਹ ਬਹੁਤ ਹੀ ਵਧੀਆ ਢੰਗ ਨਾਲ ਕੀਤਾ ਗਿਆ। ਉਸ ਸਮੇਂ ਵਿੱਚ ਸਾਈਕਲ ਅੱਜ ਦੇ ਮੋਟਰਸਾਈਕਲ ਬਰਾਬਰ ਸੀ। ਚਰਨੋਂ ਨੂੰ ਦਾਜ ਵਿੱਚ ਸਾਈਕਲ ਦਿੱਤਾ ਗਿਆ। ਪਾਲੋ ਬਹੁਤ ਹੀ ਸੰਸਕਾਰੀ, ਹਰ ਕੰਮ ਵਿੱਚ ਪੂਰੀ ਨਿਪੁੰਨ ਸੀ। ਸਿਲਾਈ, ਕਢਾਈ ਤੇ ਘਰ ਦੇ ਕੰਮ ਸਭ ਜਾਣਦੀ ਸੀ। ਪਾਲੋ ਹਮੇਸ਼ਾ ਆਪਣੇ ਪਰਿਵਾਰ ਨੂੰ ਇੱਕ ਕੜੀ ਵਿੱਚ ਪਰੋ ਕੇ ਰੱਖਣਾ ਚਾਹੁੰਦੀ ਸੀ। ਦਿਨ ਲੰਘਦੇ ਗਏ, ਘਰ ਦੀ ਗਰੀਬੀ ਦਾ ਬੋਝ ਚਰਨ ਦੇ ਸਿਰ ਤੇ ਪੈ ਗਿਆ। ਪਾਲੋ ਨਾਲੇ ਘਰ ਦਾ ਕੰਮ ਕਰਦੀ, ਵਿਹਲੇ ਸਮੇਂ ਵਿੱਚ ਕੁੜੀਆਂ ਨੂੰ ਕੱਪੜੇ ਸਿਖਾਉਂਦੀ ਤੇ ਲੋਕਾਂ ਦੇ ਕੱਪੜੇ ਸਿਉਂ ਕੇ ਬਦਲੇ ਵਿੱਚ ਜਿੰਨੇ ਪੈਸੇ ਮਿਲਦੇ, ਆਪਣੀ ਸੱਸ ਨੂੰ ਘਰ ਦੇ ਖਰਚੇ ਲਈ ਦੇ ਦਿੰਦੀ। ਦਿਨੋਂ-ਦਿਨ ਪਰਿਵਾਰ ਦੀਆਂ ਜ਼ਰੂਰਤਾਂ ਵੱਧਦੀਆਂ ਗਈਆਂ। ਚਰਨ ਤੋਂ ਛੋਟਾ ਭਰਾ ਪਾਣੀ ਸਪਲਾਈ ਵਿਭਾਗ ਵਿੱਚ ਕੋਰਸ ਕਰਨ ਲੱਗਾ। ਉਸ ਦੀ ਪੜ੍ਹਾਈ ਤੇ ਵੀ ਬਹੁਤ ਖਰਚ ਆਉਂਦਾ ਸੀ ਤੇ ਦੋ ਭੈਣਾਂ ਦਾ ਵਿਆਹ ਵੀ ਕਰਨਾ ਸੀ। ਅਖੀਰ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਚਰਨ ਘਰ ਦੀ ਗਰੀਬੀ ਨੂੰ ਦੂਰ ਕਰਨ ਲਈ ਵਿਦੇਸ਼ ਚਲਾ ਗਿਆ। ਉਸ ਤੋਂ ਬਾਅਦ ਪਾਲੋ ਸਾਰੇ ਘਰ ਦਾ ਕੰਮ ਕਰਦੀ, ਪਰ ਉਸ ਦੀ ਕਦਰ ਕੋਈ ਨਾ ਜਾਣਦਾ। ਉਲਟਾ ਚਰਨ ਨੂੰ ਚਿੱਠੀ ਪਾ ਪਾਲੋ ਦੇ ਵਿਰੁੱਧ ਕਰਦੇ। ਚਰਨ ਦੇ ਵਿਦੇਸ਼ ਜਾਣ ਤੋਂ ਕੁਝ ਮਹੀਨੇ ਬਾਅਦ ਪਾਲੋ ਦੀ ਕੁੱਖੋਂ ਇੱਕ ਧੀ ਨੇ ਜਨਮ ਲਿਆ। ਸਾਰੇ ਪਾਲੋ ਨੂੰ ਮਿਹਣੇ ਮਾਰਦੇ, ਪਹਿਲਾ ਜੀਅ ਜੰਮਿਆ, ਉਹ ਵੀ ਪੱਥਰ।
ਪਰਮ, ਪਾਲੋ ਦੀ ਸੱਸ: ਜੰਮ ਕੇ ਸੁੱਟ ਦਿੱਤੀ ਕੁਲੱਛਣੀ ਨੇ ਧੀ, ਮੈਨੂੰ ਤਾਂ ਪੋਤਾ ਚਾਹੀਦਾ ਸੀ, ਤੂੰ ਪੱਥਰ ਜੰਮਿਆ ਤਾਂ ਰੱਖ ਚਾਹੇ ਸੁੱਟ, ਸਾਡੇ ਮੱਥੇ ਨਾ ਲੱਗੀਂ। ਪਾਲੋ ਨੂੰ ਦਿਨ-ਰਾਤ ਤੰਗ ਕਰਦੀ ਰਹਿੰਦੀ ਉਹਦੀ ਸੱਸ। ਪਾਲੋ ਦੀ ਜ਼ਿੰਦਗੀ ਨਰਕ ਬਣ ਗਈ ਸੀ, ਪਰ ਪਾਲੋ ਆਪਣੀ ਧੀ ਨਾਲ ਮਨ-ਪਰਚਾਵਾ ਕਰ ਲੈਂਦੀ। ਪਤੀ ਵੀ ਬੇਗਾਨੇ ਦੇਸ਼ ਸੀ ਤੇ ਪਾਲੋ ਅਨਪੜ੍ਹ ਸੀ। ਕੋਈ ਚਿੱਠੀ-ਪੱਤਰ ਲਿਖਣਾ ਜਾਣਦੀ ਨਹੀਂ ਸੀ। ਇਸ ਤਰ੍ਹਾਂ ਪਾਲੋ ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਨਾ ਕਰਦੀ, ਬੱਸ ਆਪਣੀ ਅਣਭੋਲ ਬੱਚੀ ਨੂੰ ਆਪਣੇ ਦਿਲ ਦਾ ਦਰਦ ਸੁਣਾ ਦਿੰਦੀ। ਕੁਝ ਮਹੀਨੇ ਬਾਅਦ ਪਾਲੋ ਦੀ ਧੀ ਬਿਮਾਰ ਹੋ ਗਈ। ਸੱਸ ਨੂੰ ਆਪਣੀ ਧੀ ਦਾ ਇਲਾਜ ਕਰਵਾਉਣ ਲਈ ਕਿਹਾ, ਪਰ ਪਰਮੋ ਤਾਂ ਪਹਿਲਾਂ ਹੀ ਚਾਹੁੰਦੀ ਸੀ ਕਿ ਉਸਦੀ ਧੀ ਮਰ ਜਾਵੇ। ਪਾਲੋ: ਬੀਬੀ, ਕੱਲ੍ਹ ਰਾਤ ਦੀ ਕਾਕੀ ਬਿਮਾਰ ਐ। ਪਰਮੋ: ਮੈਂ ਕੀ ਕਰਾਂ, ਸੁੱਟ ਆ ਕਿਸੇ ਖੂਹ ਖਾਤੇ 'ਚ। ਪਾਲੋ: ਹਾੜੇ ਬੀਬੀ, ਏਦਾਂ ਨਾ ਬੋਲੋ, ਇਸ ਅਣਭੋਲ ਦਾ ਕੀ ਕਸੂਰ ਆ, ਇਹ ਤਾਂ ਰੱਬ ਦਾ ਭੇਜਿਆ ਜੀਅ ਆ। ਪਰਮੋ: ਲੈ ਜਾ ਇਹਨੂੰ ਮੇਰੀਆਂ ਅੱਖਾਂ ਤੋਂ ਦੂਰ, ਮੇਰੇ ਕੋਲੇ ਨਹੀਂ ਹੈਗਾ ਪੈਸਾ ਇਹਦਾ ਇਲਾਜ ਕਰਵਾਉਣ ਲਈ। ਪਰਮੋ ਨੇ ਰੁੱਖਾ ਜਵਾਬ ਦਿੱਤਾ। ਪਾਲੋ ਆਪਣੇ ਕਮਰੇ ਵਿੱਚ ਆ ਕੇ ਆਪਣੀ ਧੀ ਨੂੰ ਹਿੱਕ ਨਾਲ ਲਾ ਕੇ ਰੋਣ ਲੱਗ ਪਈ। ਪਾਲੋ ਘਰ ਵਿੱਚ ਹੀ ਆਪਣੀ ਧੀ ਦਾ ਖਿਆਲ ਰੱਖਦੀ, ਨਾ ਉਹ ਆਪਣੇ ਮਾਂ-ਬਾਪ ਨੂੰ ਕਿਸੇ ਹੱਥ ਸੁਨੇਹਾ ਭੇਜ ਸਕਦੀ ਸੀ। ਧੀ ਦੀ ਦਵਾ-ਦਾਰੂ ਨਾ ਹੋਣ ਕਰਕੇ ਕਿਸੇ ਬਿਮਾਰੀ ਕਾਰਨ ਪਾਲੋ ਦੀ ਧੀ ਦੀ ਮੌਤ ਹੋ ਗਈ। ਉਸ ਦੀ ਮੌਤ ਦਾ ਜ਼ਿੰਮੇਵਾਰ ਚਰਨ ਦੇ ਮਾਤਾ-ਪਿਤਾ ਨੇ ਪਾਲੋ ਦੇ ਪੇਕਿਆਂ ਨੂੰ ਦੱਸਿਆ। ਇਸ ਤਰ੍ਹਾਂ ਚਰਨ ਨੂੰ ਪਾਲੋ ਦੇ ਖਿਲਾਫ ਭਰਦੇ ਰਹਿੰਦੇ ਸੀ। ਪਾਲੋ ਦਿਨ-ਰਾਤ ਆਪਣੀ ਧੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ, ਪਰ ਪਰਿਵਾਰ ਵਿੱਚੋਂ ਕੋਈ ਵੀ ਪਾਲੋ ਦਾ ਦਰਦ ਨਾ ਵੰਡਾਉਂਦਾ। ਵਿਦੇਸ਼ ਵਿੱਚ ਚਰਨ ਦਿਨ-ਰਾਤ ਕਮਾਈ ਕਰਦਾ ਤੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਦੇ ਬੋਝ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਚਰਨ ਨੂੰ ਵਿਦੇਸ਼ ਗਏ ਨੂੰ 3 ਸਾਲ ਹੋ ਗਏ ਸੀ। ਇਹਨਾਂ 3 ਸਾਲਾਂ ਵਿੱਚ ਪਾਲੋ ਦੀ ਹਾਲਤ ਬਹੁਤ ਹੀ ਤਰਸਯੋਗ ਹੋ ਗਈ ਸੀ। ਦਿਨ-ਰਾਤ ਪਾਲੋ ਘਰ ਦੇ ਕੰਮ ਕਰਦੀ ਤੇ ਨਾਲੇ ਸੱਸ-ਸਹੁਰੇ ਦੇ ਤਾਅਨੇ-ਮਿਹਣੇ ਵੀ ਸੁਣਦੀ ਰਹਿੰਦੀ। 3 ਸਾਲ ਬਾਅਦ ਚਰਨ ਵਿਦੇਸ਼ ਵਿੱਚੋਂ ਵਾਪਸ ਆਇਆ। ਆਉਂਦੇ ਸਾਰ ਹੀ ਚਰਨ ਨੇ ਘਰ ਦੀ ਉਸਾਰੀ ਸ਼ੁਰੂ ਕਰ ਦਿੱਤੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਪਰਿਵਾਰ ਨੂੰ ਇੱਕ ਵਧੀਆ ਜ਼ਿੰਦਗੀ ਦੇਵੇ। ਪਿੰਡ ਵਿੱਚ ਗੱਲਾਂ ਹੋਣ ਲੱਗੀਆਂ, ਅਖੇ ਚਰਨ ਤਾਂ ਬਾਹਰੋਂ ਆਇਆ, ਪਤਾ ਨਹੀਂ ਕਿੰਨੇ ਕੁ ਪੈਸੇ ਕਮਾ ਕੇ ਆਇਆ, ਜੋ ਉਹ ਆਉਣ ਸਾਰ ਹੀ ਪੱਕਾ ਘਰ ਬਣਾਉਣ ਲੱਗ ਗਿਆ। ਕੁਝ ਹੀ ਸਮੇਂ ਵਿੱਚ ਚਰਨ ਨੇ ਬਹੁਤ ਵਧੀਆ ਘਰ ਬਣਾ ਲਿਆ। ਉਹ ਆਪਣੇ ਭਰਾਵਾਂ ਦਾ ਵੀ ਬਹੁਤ ਧਿਆਨ ਰੱਖਦਾ ਸੀ, ਕਿਉਂਕਿ ਉਸਦੇ ਭਰਾ ਛੋਟੇ ਸੀ, ਤਾਂ ਉਹਨਾਂ ਲਈ ਵੀ ਚਰਨ ਨੇ ਪੱਕੇ ਮਕਾਨ ਖੜ੍ਹੇ ਕਰ ਦਿੱਤੇ।
ਇਸ ਤਰ੍ਹਾਂ ਚਰਨ ਨੇ ਆਪਣੇ ਪਰਿਵਾਰ ਨੂੰ ਇੱਕ ਵਧੀਆ ਜ਼ਿੰਦਗੀ ਦਿੱਤੀ, ਉਹਨਾਂ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਵਿੱਚ ਲੈ ਆਇਆ। ਹੁਣ ਚਰਨ ਨੂੰ ਆਪਣੀਆਂ ਜਵਾਨ ਹੋਈਆਂ ਭੈਣਾਂ ਦੀ ਫਿਕਰ ਹੋਣ ਲੱਗੀ। ਉਸ ਦੇ ਛੋਟੇ ਭਰਾ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ। ਚਰਨ ਚਾਹੁੰਦਾ ਸੀ ਕਿ ਉਸ ਦੀਆਂ ਭੈਣਾਂ ਦਾ ਵਿਆਹ ਇੱਕ ਵਧੀਆ ਪਰਿਵਾਰ ਵਿੱਚ ਹੋਵੇ। ਹੁਣ ਚਰਨ ਇਕੱਲਾ ਇਹ ਜ਼ਿੰਮੇਵਾਰੀਆਂ ਨੂੰ ਨਹੀਂ ਚੁੱਕ ਸਕਦਾ ਸੀ। ਉਸ ਨੇ ਆਪਣੇ ਛੋਟੇ ਭਰਾਵਾਂ ਨੂੰ ਵੀ ਕੋਈ ਕੰਮ-ਕਾਰ ਕਰਨ ਲਈ ਕਿਹਾ। ਪਰ ਜ਼ਿਆਦਾ ਪੜ੍ਹਿਆ-ਲਿਖਿਆ ਹੋਣ ਕਰਕੇ ਉਹ ਕੋਈ ਪ੍ਰਾਈਵੇਟ ਨੌਕਰੀ ਨਹੀਂ ਸੀ ਕਰਨਾ ਚਾਹੁੰਦਾ। ਪਰਿਵਾਰ ਦੇ ਕਹਿਣ 'ਤੇ ਮੀਤਾ, ਚਰਨ ਦਾ ਛੋਟਾ ਭਰਾ, ਪ੍ਰਾਈਵੇਟ ਨੌਕਰੀ ਕਰਨ ਲੱਗਾ। ਪਰਿਵਾਰ ਵੱਲੋਂ ਭੈਣਾਂ ਲਈ ਮੁੰਡਿਆਂ ਦੀ ਭਾਲ ਹੋਣ ਲੱਗੀ। ਮੀਤੇ ਨੂੰ ਨੌਕਰੀ 'ਤੇ ਲੱਗੇ ਨੂੰ ਹੁਣ 6 ਮਹੀਨੇ ਹੋ ਚੁੱਕੇ ਸੀ। ਤਨਖਾਹ ਵੀ ਬਹੁਤ ਵਧੀਆ ਸੀ। ਚਰਨ ਨੂੰ ਇਹ ਆਸ ਸੀ ਕਿ ਹੁਣ ਜਦੋਂ ਭੈਣਾਂ ਦਾ ਵਿਆਹ ਕਰਨਾ ਹੋਵੇਗਾ ਤਾਂ ਮੀਤਾ ਉਸ ਦੀ ਮਦਦ ਜ਼ਰੂਰ ਕਰੇਗਾ। ਮੁੰਡਾ ਲੱਭਦੇ-ਲੱਭਦੇ ਇੱਕ ਸਾਲ ਹੋ ਗਿਆ, ਕੋਈ ਵੀ ਚੰਗਾ ਘਰ-ਪਰਿਵਾਰ ਨਹੀਂ ਸੀ ਮਿਲ ਰਿਹਾ। ਅਖੀਰ ਇੱਕ ਸਾਲ ਪਿੱਛੋਂ ਛਿੰਦੀ ਤੇ ਅਮਰੋ, ਚਰਨ ਦੀਆਂ ਭੈਣਾਂ, ਲਈ ਇੱਕ ਹੀ ਪਰਿਵਾਰ ਦੇ ਦੋ ਮੁੰਡੇ ਮਿਲ ਗਏ। ਉਹ ਦੋਵੇਂ ਸਕੇ ਭਰਾ ਸਨ। ਵੱਡਾ ਫੌਜੀ ਸੀ ਤੇ ਛੋਟੇ ਦੀ ਆਪਣੀ ਦੁਕਾਨ ਸੀ। ਘਰ-ਪਰਿਵਾਰ ਵਧੀਆ ਹੋਣ ਕਰਕੇ ਦੋਵਾਂ ਭੈਣਾਂ ਦਾ ਵਿਆਹ ਇੱਕ ਦਿਨ ਹੀ ਤੈਅ ਕਰ ਦਿੱਤਾ ਗਿਆ। ਘਰ ਵਿੱਚ ਇਕੱਠੇ ਦੋ ਵਿਹਾਰ ਹੋਣ ਕਰਕੇ ਪੈਸੇ ਦੀ ਕਾਫ਼ੀ ਜ਼ਰੂਰਤ ਸੀ। ਵਿਆਹ ਦੀ ਸਾਰੀ ਜ਼ਿੰਮੇਵਾਰੀ ਚਰਨ ਸਿਰ ਸੀ। ਭੈਣਾਂ ਦੇ ਵਿਆਹ ਲਈ ਇੱਕ ਦਿਨ ਰਾਤ ਨੂੰ ਇਕੱਠੇ ਬੈਠ ਕੇ ਪੂਰੇ ਪਰਿਵਾਰ ਨੇ ਮਿਲ ਕੇ ਸਲਾਹ ਕੀਤੀ। ਚਰਨ ਦੇ ਪਿਤਾ ਵੱਲੋਂ ਹਿੱਸੇ ਲਾਉਣ ਦੀ ਗੱਲ ਕਹੀ ਗਈ, ਪਰ ਚਰਨ ਆਪਣੇ ਪਰਿਵਾਰ ਨੂੰ ਇਕਜੁੱਟ ਦੇਖਣਾ ਚਾਹੁੰਦਾ ਸੀ। ਗੁਰਬਚਨ, ਚਰਨ ਦਾ ਪਿਤਾ: "ਥੋਨੂੰ ਸਾਰਿਆਂ ਨੂੰ ਪਤਾ ਈ ਆ, ਘਰ ਵਿੱਚ ਦੋ ਵਿਹਾਰ ਇਕੱਠੇ ਨੇ। ਮੈਂ ਕਹਿਣਾ ਸਾਰੇ ਆਪਣਾ-ਆਪਣਾ ਹਿੱਸਾ ਮੈਨੂੰ ਦਿਓ ਤਾਂ ਜੋ ਮੇਰੀਆਂ ਧੀਆਂ ਦਾ ਵਿਆਹ ਵਧੀਆ ਢੰਗ ਨਾਲ ਹੋ ਸਕੇ।" ਗੁਰਬਚਨ ਦੀ ਗੱਲ ਸੁਣ ਕੇ ਸਾਰੇ ਘਰ ਦੇ ਚੁੱਪ ਸਨ ਤੇ ਚਰਨ ਦੇ ਦਿਮਾਗ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਜੋ ਹੁਣ ਤੱਕ ਮੈਂ ਕੰਮ ਕੀਤੇ ਉਸ ਵਿੱਚ ਕਿਸੇ ਨੇ ਹਿੱਸਾ ਕਿਉਂ ਨਹੀਂ ਪਾਇਆ। ਮਨ ਹੀ ਮਨ ਆਪਣੇ ਮਨ ਨਾਲ ਗੱਲਾਂ ਕਰਦਾ ਰਿਹਾ, ਪਰ ਬੋਲਿਆ ਕੁਝ ਨਾ, ਬਿਲਕੁਲ ਚੁੱਪ ਸੀ। ਚਰਨ: ਕੋਈ ਗੱਲ ਨਹੀਂ ਬਾਪੂ, ਭੈਣਾਂ ਦਾ ਵਿਆਹ ਹੈ, ਆਪੇ ਕਰਾਂਗੇ ਸਾਰਾ ਕੁਝ। ਚਰਨ ਨੇ ਬਾਪ ਨੂੰ ਦਿਲਾਸਾ ਦਿੰਦੇ ਹੋਏ ਕਿਹਾ। ਗੁਰਬਚਨ ਮੀਤੇ ਵੱਲ ਵੇਖ ਰਿਹਾ ਸੀ, ਉਸ ਵੱਲੋਂ ਵੀ ਕੋਈ ਜਵਾਬ ਨਾ ਆਇਆ। ਮੀਤਾ ਨੀਵੀਂ ਪਾ ਕੇ ਆਪਣੇ ਕੰਮ ਵਿੱਚ ਲੱਗ ਗਿਆ। ਗੁਰਬਚਨ ਨੇ ਫਿਰ ਪੁੱਛਿਆ, "ਮੀਤੇ, ਤੇਰੇ ਵੱਲੋਂ ਕੋਈ ਜਵਾਬ ਨਹੀਂ ਆਇਆ?" ਮੀਤਾ: ਬਾਪੂ, ਮੈਂ ਕੀ ਦੇਵਾਂ ਥੋਨੂੰ, ਮੇਰਾ ਤਾਂ ਆਪਣਾ ਹੀ ਮਸਾਂ ਸਰਦਾ। ਮੈਨੂੰ ਕੰਮ-ਕਾਰ 'ਤੇ ਜਾਣਾ ਔਖਾ ਹੁੰਦਾ ਏ। ਮੈਂ ਸੋਚਦਾਂ ਸਕੂਟਰ ਲੈ ਲਵਾਂ, ਉਸ ਲਈ ਤਾਂ ਮੈਨੂੰ ਪੈਸੇ ਦੀ ਲੋੜ ਪੈਣੀ ਏ ਨਾ। ਮੀਤੇ ਨੇ ਪੈਸੇ ਦੇਣ ਤੋਂ ਕੋਰਾ ਜਵਾਬ ਦੇ ਦਿੱਤਾ। ਪਰਮ ਮੀਤੇ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਬੋਲੀ, "ਆਹੋ, ਇਸ ਜਵਾਕ ਕੋਲ ਕਿੱਥੋਂ ਆ ਗਏ ਪੈਸੇ, ਇਹਨੇ ਵੀ ਕੋਈ ਕੰਮ-ਕਾਰ ਤੋਰਨਾ ਹੋਊ ਅੱਗੇ।"
ਚਰਨ ਆਪਣੀ ਮਾਂ ਪਰਮੋ ਦੇ ਮੂੰਹ ਵੱਲ ਵੇਖ ਰਿਹਾ ਸੀ। ਮੀਤੇ ਦੇ ਚਾਰ ਅੱਖਰ ਪੜ੍ਹ ਜਾਣ 'ਤੇ ਵੀ ਮਾਂ ਉਸਦੀ ਬੋਲੀ ਬੋਲਣ ਲੱਗ ਪਈ। ਚਰਨ ਫੇਰ ਸੋਚਾਂ ਵਿੱਚ ਡੁੱਬ ਜਾਂਦਾ ਏ। ਉਸਦੇ ਕੀਤੇ ਕੰਮ ਕਿਸੇ ਨੂੰ ਯਾਦ ਵੀ ਨਹੀਂ ਸਨ। ਉਸਦੀ ਕੋਈ ਵੀ ਕਦਰ ਨਹੀਂ ਸੀ ਕਰਦਾ। ਸਭ ਮੀਤੇ ਦੇ ਗੁਣ ਹੀ ਗਾਉਂਦੇ ਸਨ। ਮੀਤਾ, ਜੋ ਕਿ ਚਰਨ ਕਰਕੇ ਹੀ ਅੱਜ ਆਪਣੇ ਪੈਰਾਂ 'ਤੇ ਖੜ੍ਹਾ ਸੀ, ਉਸਨੂੰ ਵੀ ਸਾਹ ਨਹੀਂ ਸੀ ਆ ਰਿਹਾ ਆਪਣੀ ਤਰੱਕੀ ਵੇਖ ਕੇ। ਉੱਧਰ ਪਾਲੋ ਵੀ ਸਭ ਕੁਝ ਸੁਣ ਰਹੀ ਸੀ। ਚਰਨ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਸੀ ਹਟਣਾ ਚਾਹੁੰਦਾ। ਉਹਨੇ ਸਾਰੀਆਂ ਸੋਚਾਂ ਨੂੰ ਪਿੱਛੇ ਛੱਡ ਬਾਪੂ ਨਾਲ ਖੜ੍ਹਨ ਦਾ ਫੈਸਲਾ ਕੀਤਾ। ਚਰਨ ਵਿਆਹ ਦਾ ਸਾਰਾ ਸਮਾਨ ਲੈ ਆਇਆ। ਗੱਲ ਰੁਕ ਗਈ ਸੋਨੇ 'ਤੇ ਆ ਕੇ। ਅਕੇ ਪ੍ਰਾਹੁਣੇ ਨੂੰ, ਸੱਸ ਨੂੰ ਤੇ ਸਹੁਰੇ ਨੂੰ ਟੂਮਾਂ ਚਾਹੀਦੀਆਂ ਨੇ। ਚਰਨ ਕੋਲ ਹੋਰ ਖਰਚੇ ਲਈ ਪੈਸੇ ਨਹੀਂ ਸਨ, ਪਰ ਫਿਰ ਵੀ ਉਹ ਖੱਬਾ-ਸੱਜਾ ਕਰਕੇ ਸਭ ਕੁਝ ਕਰੀ ਜਾ ਰਿਹਾ ਸੀ। ਮੀਤੇ ਨੂੰ ਬਿਲਕੁਲ ਵੀ ਫ਼ਿਕਰ ਨਹੀਂ ਸੀ। ਪਰਮੋ ਨੇ ਮਿਹਣਾ ਮਾਰਿਆ, "ਮੇਰੀਆਂ ਧੀਆਂ ਲਈ ਨਹੀਂ ਸਰਨਾ ਚਰਨ ਤੋਂ ਕੁਝ, ਇਹ ਤਾਂ ਹੁਣ ਤੀਵੀਂ ਪਿੱਛੇ ਲੱਗਿਆ। ਬੇਗਾਨੀਆਂ ਆ ਕੇ ਕਰ ਲੈਂਦੀਆਂ ਨੇ ਕਬਜ਼ੇ ਮਾਵਾਂ ਦੇ ਪੁੱਤਾਂ 'ਤੇ।" ਇਸ ਤਰ੍ਹਾਂ ਬੋਲਦੀ ਪਰਮੋ ਘਰ ਵਿੱਚ ਕਲੇਸ਼ ਪਾ ਕੇ ਬੈਠ ਗਈ। ਚਰਨ ਤੇ ਪਾਲੋ ਸਭ ਕੁਝ ਸੁਣ ਤੇ ਦੇਖ ਰਹੇ ਸੀ, ਪਰ ਫਿਰ ਵੀ ਚੁੱਪ ਸੀ। ਅਖ਼ੀਰ ਚਰਨ ਅੱਗੇ ਵਧਿਆ, "ਮਾਂ, ਤੂੰ ਕਿਉਂ ਫ਼ਿਕਰ ਕਰਦੀ ਏਂ? ਕਰਦਾਂ ਮੈਂ ਕੋਈ ਹੀਲਾ।" ਇਹ ਕਹਿ ਕੇ ਚਰਨ ਬਾਹਰ ਨੂੰ ਚਲਾ ਗਿਆ। ਚਰਨ ਨੇ ਬਹੁਤ ਜ਼ਿਮੀਂਦਾਰਾਂ ਦੀਆਂ ਮਿੰਨਤਾਂ ਕੀਤੀਆਂ, ਪਰ ਕਿਸੇ ਨੇ ਵੀ ਵਿਆਜੂ ਪੈਸੇ ਦੇਣ ਦੀ ਹਾਮੀ ਨਾ ਭਰੀ। ਅੱਧੀ ਰਾਤ ਨੂੰ ਜਦੋਂ ਚਰਨ ਘਰ ਆਇਆ ਤਾਂ ਸਾਰੇ ਘੂਕ ਸੁੱਤੇ ਪਏ ਸੀ। ਪਾਲੋ ਚਰਨ ਦੇ ਇੰਤਜ਼ਾਰ ਵਿੱਚ ਬੈਠੀ ਸੀ। ਚਰਨ ਨੂੰ ਥੱਕਿਆ-ਟੁੱਟਿਆ ਵੇਖ ਪਾਲੋ ਨੂੰ ਉਸਦੀ ਬਹੁਤ ਫ਼ਿਕਰ ਹੋਈ। ਪਾਲੋ ਰੋਟੀ ਲੈ ਕੇ ਆਈ, ਪਰ ਚਰਨ ਨੇ ਰੋਟੀ ਖਾਣ ਤੋਂ ਮਨ੍ਹਾ ਕਰ ਦਿੱਤਾ। ਪਾਲੋ ਨੇ ਰੋਟੀ ਦਾ ਥਾਲ ਪਾਸੇ ਕਰ ਚਰਨ ਨੂੰ ਦਿਲਾਸਾ ਦਿੰਦੇ ਹੋਏ ਕਿਹਾ, "ਤੁਸੀਂ ਫ਼ਿਕਰ ਨਾ ਕਰੋ, ਰੱਬ ਆਪੇ ਕੋਈ ਨਾ ਕੋਈ ਰਸਤਾ ਦਿਖਾ ਦੇਵੇਗਾ। ਹੋਵੇ ਨਾ ਤਾਂ ਮੈਂ ਪਿੰਡ ਬਾਪੂ ਨਾਲ ਗੱਲਬਾਤ ਕਰਾਂ?" ਚਰਨ ਨੇ ਪਾਲੋ ਨੂੰ ਕਿਹਾ, "ਨਹੀਂ ਪਾਲੋ, ਉਹ ਕਿੰਨਾ ਕੁ ਚਿਰ ਆਪਣੀ ਮਦਦ ਕਰਦੇ ਰਹਿਣਗੇ? ਉਹਨਾਂ ਨੇ ਆਪਣੀ ਧੀ ਦਿੱਤੀ ਏ, ਕੋਈ ਖ਼ਜ਼ਾਨਾ ਨੀ ਜਦੋਂ ਜੀਅ ਕੀਤਾ ਪੁੱਟ ਲਿਆ।" ਪਾਲੋ ਨੂੰ ਡਰ ਸੀ ਕਿਧਰੇ ਚਰਨ ਫ਼ਿਕਰ ਦਾ ਮਾਰਿਆ ਕੋਈ ਗ਼ਲਤ ਕਦਮ ਨਾ ਚੁੱਕ ਲਵੇ। ਸਾਰੀ ਰਾਤ ਪਾਲੋ ਚਰਨ ਨੂੰ ਦਿਲਾਸੇ ਦਿੰਦੀ ਰਹੀ, "ਕੋਈ ਗੱਲ ਨਹੀਂ, ਤੁਸੀਂ ਫ਼ਿਕਰ ਨਾ ਕਰੋ। ਜਿੱਥੇ ਭੈਣਾਂ ਨੂੰ ਇੰਨਾ ਕੁਝ ਜੁੜ ਗਿਆ, ਟੂਮਾਂ ਵੀ ਬਣ ਜਾਣਗੀਆਂ। ਤੁਸੀਂ ਬਹੁਤਾ ਨਾ ਸੋਚੋ।" ਇਹ ਕਹਿ ਕੇ ਪਾਲੋ ਚਰਨ ਦੇ ਸਿਰ ਦੀ ਮਾਲਿਸ਼ ਕਰਨ ਲੱਗ ਪਈ। ਸਵੇਰ ਹੋਈ ਤਾਂ ਪਰਮੋ ਦੇ ਡਰਾਮੇ ਫਿਰ ਸ਼ੁਰੂ ਹੋ ਗਏ, ਅਕੇ ਇਹਨਾਂ ਨੇ ਕੀ ਕਰਨਾ, ਖਾ ਲਿਆ ਪੀ ਲਿਆ ਸੌਂ ਜਾਂਦੇ ਨੇ। ਤੇ ਚਰਨ ਅੱਗੇ ਵਧਿਆ, "ਮਾਂ, ਤੂੰ ਰੋਜ਼ ਦਾ ਝੱਜੂ ਪਾ ਕੇ ਕਿਉਂ ਬਹਿ ਜਾਂਦੀ ਏਂ? ਮੈਂ ਕਰਦਾ ਤਾਂ ਫਿਰਦਾਂ ਕੋਈ ਹੀਲਾ।"
ਪਰਮੋ ਨੂੰ ਪਾਲੋ ਜ਼ਹਿਰ ਵਰਗੀ ਲੱਗਦੀ ਸੀ। ਚਰਨ ਦੇ ਜਾਣ ਤੋਂ ਪਿੱਛੋਂ ਉਹ ਪਾਲੋ ਨੂੰ ਹੀ ਤਾਅਨੇ-ਮਿਹਣੇ ਦਿੰਦੀ ਰਹਿੰਦੀ। "ਭਰ ਦੇ ਬੱਬਰ ਪੇਕਿਆਂ ਦਾ, ਪਤਾ ਨਹੀਂ ਕੀ ਕੁਝ ਢੋਣਾ ਬਾਕੀ ਏ। ਮੇਰੇ ਪੁੱਤ ਦੀ ਕਮਾਈ ਪਤਾ ਨਹੀਂ ਕਿੱਥੇ ਖੂੰਜੇ ਲਾ ਦਿੱਤੀ ਚਾਰ ਦਿਨਾਂ ਵਿੱਚ। ਨਾਗਣੀ ਆ, ਢਿੱਡ ਪੈ ਕੇ ਵੈਰ ਲੈਂਦੀ ਆ।" ਪਾਲੋ ਪਰਮੋ ਦੀਆਂ ਸਾਰੀਆਂ ਗੱਲਾਂ ਸੁਣਦੀ, ਪਰ ਕਦੇ ਵੀ ਪਲਟ ਕੇ ਜਵਾਬ ਨਾ ਦਿੰਦੀ। ਆਸ-ਪਾਸ ਗੁਆਂਢ ਦੀਆਂ ਜ਼ਨਾਨੀਆਂ ਕੋਲ ਵੀ ਪਰਮੋ ਪਾਲੋ ਖ਼ਿਲਾਫ਼ ਝੂਠੀਆਂ ਤੋਹਮਤਾਂ ਲਾਉਂਦੀ ਰਹਿੰਦੀ। ਪਾਲੋ ਕਦੇ ਵੀ ਚਰਨ ਨੂੰ ਮਾਂ ਦੇ ਖ਼ਿਲਾਫ਼ ਨਾ ਕਰਦੀ। ਬੱਸ ਆਪਣੀ ਮਾਂ ਦੇ ਸਮਾਨ ਸਮਝ ਕੇ ਉਸਦੀ ਇੱਜ਼ਤ ਕਰਦੀ। ਦਿਨ-ਰਾਤ ਪਾਲੋ ਚਰਨ ਦੀ ਫ਼ਿਕਰ ਵਿੱਚ ਸੋਚਦੀ ਰਹਿੰਦੀ, ਕਿਵੇਂ ਤੇ ਕਿੱਥੋਂ ਕਰੂ ਟੂਮਾਂ ਦਾ ਹੀਲਾ? ਇਹ ਸਵਾਲ-ਜਵਾਬ ਉਹ ਆਪਣੇ ਮਨ ਨਾਲ ਹੀ ਕਰਦੀ ਰਹਿੰਦੀ। ਅਗਲੀ ਸਵੇਰ ਪਰਮੋ ਤੇ ਗੁਰਬਚਨ ਦੋਵੇਂ ਉੱਚੀ-ਉੱਚੀ ਰੌਲਾ ਪਾ ਰਹੇ ਸੀ, ਪਰ ਚਰਨ ਨਾ ਉੱਠਿਆ। ਗੁਰਬਚਨ ਤੇ ਪਰਮੋ ਨੇ ਘਰ ਸਿਰ 'ਤੇ ਚੁੱਕਿਆ ਹੋਇਆ ਸੀ, ਪਰ ਅੱਜ ਚਰਨ ਖ਼ਾਮੋਸ਼ ਆਪਣੇ ਕਮਰੇ ਵਿੱਚ ਪਿਆ ਸੀ। ਪਾਲੋ ਨੇ ਅੰਦਰ ਆ ਕੇ ਚਰਨ ਨੂੰ ਆਵਾਜ਼ ਦਿੱਤੀ, "ਸੁਣਦੇ ਓਂ, ਬਾਹਰ ਬੀਬੀ ਤੇ ਬਾਪੂ ਜੀ ਲੜੀ ਜਾਂਦੇ ਨੇ, ਉੱਠ ਕੇ ਬਾਹਰ ਆਓ।" ਪਰ ਚਰਨ ਉਦਾਸ ਸੀ। ਹੁਣ ਉਹ ਘਰ ਦੀ ਹਰ ਰੋਜ਼ ਦੀ ਲੜਾਈ ਤੋਂ ਤੰਗ ਆ ਚੁੱਕਾ ਸੀ। ਬਾਹਰ ਉਹਨਾਂ ਦੀਆਂ ਆਵਾਜ਼ਾਂ ਚਰਨ ਦੇ ਕਮਰੇ ਤੱਕ ਵੀ ਗੂੰਜ ਪਾ ਰਹੀਆਂ ਸਨ, ਪਰ ਚਰਨ ਹੁਣ ਕੁਝ ਵੀ ਨਹੀਂ ਸੀ ਬੋਲਣਾ ਚਾਹੁੰਦਾ। ਉਹ ਬਹੁਤ ਮਜਬੂਰ ਸੀ। ਪਾਲੋ ਨੂੰ ਉਸਦੀ ਬੇਬਸੀ ਉਸਦੇ ਚਿਹਰੇ ਤੋਂ ਸਾਫ਼ ਦਿਖਾਈ ਦੇ ਰਹੀ ਸੀ। ਪਾਲੋ ਚਰਨ ਨੂੰ ਪਰੇਸ਼ਾਨ ਹੋਇਆ ਦੇਖ ਕੇ ਆਪਣੇ ਕਮਰੇ ਦੇ ਅੰਦਰ ਗਈ ਅਤੇ ਉਸਨੇ ਆਪਣੀ ਪੇਟੀ ਖੋਲ੍ਹੀ ਤੇ ਆਪਣੇ ਪੇਕਿਆਂ ਵੱਲੋਂ ਪਾਈਆਂ ਟੂਮਾਂ ਚਰਨ ਕੋਲ ਰੱਖਦੇ ਡਰਦੀ ਆਵਾਜ਼ ਵਿੱਚ ਫਿਰ ਕਿਹਾ, "ਇਹ ਲਓ ਮੇਰੀਆਂ ਟੂਮਾਂ ਤੇ ਦੇ ਦਿਓ ਬੀਬੀ ਨੂੰ।" ਚਰਨ ਇੱਕ ਪਲ ਪਾਲੋ ਦੇ ਚਿਹਰੇ ਵੱਲ ਇੰਜ ਵੇਖ ਰਿਹਾ ਸੀ ਜਿਵੇਂ ਕੋਈ ਫਰਿਸ਼ਤਾ ਹੋਵੇ। ਕੁਝ ਪਲ ਵੇਖਣ ਤੋਂ ਬਾਅਦ ਚਰਨ ਬੋਲਿਆ, "ਕਿੱਥੇ ਦੇਵਾਂਗਾ ਮੈਂ ਤੇਰਾ ਕਰਜ਼ਾ?" ਪਾਲੋ: "ਕਾਹਦਾ ਕਰਜ਼ਾ? ਨਣਦਾਂ ਵੀ ਭੈਣਾਂ ਦੇ ਬਰਾਬਰ ਹੁੰਦੀਆਂ ਨੇ। ਨਾਲੇ ਮੈਂ ਕਦੇ ਵੀ ਕਿਸੇ ਵਿੱਚ ਫ਼ਰਕ ਨਹੀਂ ਕਰਦੀ। ਹੁਣ ਆਪਾਂ ਨੂੰ ਜ਼ਰੂਰਤ ਹੈ, ਜਦੋਂ ਤੁਹਾਡੇ ਕੋਲ ਪੈਸੇ ਹੋਣਗੇ ਤਾਂ ਤੁਸੀਂ ਮੈਨੂੰ ਹੋਰ ਬਣਵਾ ਦਿਓ।" ਟੂਮਾਂ ਚਰਨ ਨੂੰ ਫੜਾ ਕੇ ਕਮਰੇ ਤੋਂ ਬਾਹਰ ਜਾਣ ਲਈ ਕਿਹਾ। ਚਰਨ ਜਿਵੇਂ ਹੀ ਬਾਹਰ ਗਿਆ ਤਾਂ ਸਾਰੇ ਚੁੱਪ ਕਰ ਗਏ। ਚਰਨ: "ਦੱਸ ਬੀਬੀ, ਕੀ ਹੋਇਆ? ਕਿਉਂ ਐਵੇਂ ਸਾਰਾ ਦਿਨ ਘਰ ਵਿੱਚ ਕਲੇਸ਼ ਰੱਖਦੀ ਏਂ?" ਪਰਮੋ ਗੁੱਸੇ ਵਿੱਚ ਬੋਲੀ, "ਆਹੋ, ਲਾ ਦਿੱਤੀ ਉਂਗਲ ਤੈਨੂੰ ਅੰਦਰ ਜਾ ਕੇ, ਭਰ ਗਿਆ ਢਿੱਡ। ਮੈਂ ਹੀ ਮਾੜੀ ਆਂ, ਕੱਲ੍ਹ ਦੀਆਂ ਆਈਆਂ ਚੰਗੀਆਂ ਲੱਗਣ ਲੱਗ ਗਈਆਂ। ਮਾਂ ਹੀ ਮਾੜੀ ਏ ਜਿਹਨੇ ਤੈਨੂੰ ਇੰਨਾ ਵੱਡਾ ਕਰਤਾ।" ਪਾਲੋ ਤੇ ਚਰਨ ਨੂੰ ਅਵਾ-ਤਵਾ ਬੋਲਦੀ ਪਰਮੋ ਭਾਂਡੇ 'ਚ ਭਾਂਡਾ ਮਾਰ ਕੇ ਆਵਾਜ਼ਾਂ ਕਰਨ ਲੱਗੀ।
ਚਰਨ: ਮਾਂ, ਤੂੰ ਕਿਉਂ ਹਮੇਸ਼ਾ ਪਾਲੋ ਨੂੰ ਮੰਦਾ ਚੰਗਾ ਬੋਲਦੀ ਰਹਿਨੀ ਏਂ? ਉਹ ਤਾਂ ਆਪਣੇ ਘਰ ਦਾ ਭਲਾ ਹੀ ਚਾਹੁੰਦੀ ਏ। ਪਰਮੋ: ਆਹੋ, ਜਾਣਦੀ ਆਂ ਮੈਂ ਇਹਨੂੰ ਵੱਡੀ ਰਕਾਨ ਨੂੰ, ਆ ਗਈ ਇਹ ਘਰ ਦਾ ਭਲਾ ਕਰਨ ਵਾਲੀ। ਚਰਨ ਆਪਣੇ ਕਮਰੇ ਵਿੱਚ ਗਿਆ ਤੇ ਟੂਮਾਂ ਵਾਲੀ ਪੋਟਲੀ ਲਿਆ ਕੇ ਪਰਮੋ ਦੇ ਅੱਗੇ ਸੁੱਟ ਦਿੱਤੀ। ਗੁੱਸੇ ਵਿੱਚ ਬੋਲਣ ਲੱਗਾ, "ਲੈ, ਹੋਣਾ ਤਾਂ ਸਾਡਾ ਨਿਫਲ ਈ ਆ, ਚੱਕ ਲਾ ਟੂਮਾਂ, ਪਾਲੋ ਨੇ ਆਪਣੇ ਪੇਕਿਆਂ ਵੱਲੋਂ ਪਾਈਆਂ ਟੂਮਾਂ ਭੈਣਾਂ ਨੂੰ ਪਾਉਣ ਲਈ ਕਿਹਾ ਹੈ। ਸਾਡੀ ਤਾਂ ਜ਼ਿੰਮੇਵਾਰੀ ਏ, ਅਸੀਂ ਨਹੀਂ ਭੱਜਦੇ ਕਿਸੇ ਤੋਂ। ਇਹ ਵਿਹਾਰ ਬਹੁਤ ਹੀ ਵਧੀਆ ਢੰਗ ਨਾਲ ਕਰੂੰ ਮੈਂ।" ਇਹ ਕਹਿ ਕੇ ਚਰਨ ਫਿਰ ਕਮਰੇ ਵਿੱਚ ਜਾ ਕੇ ਪੈ ਗਿਆ। ਟੂਮਾਂ ਸਾਹਮਣੇ ਪਈਆਂ ਵੇਖ ਕੇ ਪਰਮੋ ਦੀਆਂ ਅੱਖਾਂ ਵਿੱਚ ਚਮਕ ਆ ਗਈ। ਪਹਿਲਾਂ ਤਾਂ ਆਕੜ ਵਿੱਚ ਹੱਥ ਨਾ ਲਾਇਆ, ਫਿਰ ਜਦੋਂ ਪਰਿਵਾਰ ਦੇ ਜੀਅ ਇੱਧਰ-ਉੱਧਰ ਚਲੇ ਗਏ ਤਾਂ ਟੂਮਾਂ ਚੁੱਕ ਕੇ ਆਪਣੇ ਸੰਦੂਖ ਵਿੱਚ ਰੱਖ ਕੇ ਜਿੰਦਰਾ ਮਾਰ ਆਈ। ਇਸ ਤਰ੍ਹਾਂ ਦਿਨ ਲੰਘਦੇ ਗਏ ਅਤੇ ਵਿਆਹ ਦਾ ਦਿਨ ਆ ਗਿਆ। ਚਰਨ ਵੱਲੋਂ ਸਾਰੇ ਪ੍ਰਬੰਧ ਬਹੁਤ ਹੀ ਵਧੀਆ ਢੰਗ ਨਾਲ ਕੀਤੇ ਗਏ। ਆਂਢ-ਗੁਆਂਢ ਦੇ ਲੋਕ ਅੱਖਾਂ ਅੱਡ-ਅੱਡ ਕੇ ਵੇਖ ਰਹੇ ਸਨ। ਭੈਣਾਂ ਦੇ ਸਹੁਰੇ ਹਰ ਇੱਕ ਚੀਜ਼ ਨੂੰ ਵੇਖ ਕੇ ਸਲਾਹੁਤਾ ਕਰ ਰਹੇ ਸਨ। ਚਰਨ ਨੇ ਕਿਸੇ ਵੀ ਚੀਜ਼ ਵਿੱਚ ਕੋਈ ਵੀ ਕਸਰ ਨਾ ਛੱਡੀ। ਭੈਣਾਂ ਦਾ ਵਿਆਹ ਬਹੁਤ ਹੀ ਵਧੀਆ ਢੰਗ ਨਾਲ ਕੀਤਾ ਗਿਆ। ਚਰਨ ਨੇ ਆਪਣਾ ਵੱਡਾ ਭਰਾ ਹੋਣ ਦੀ ਜ਼ਿੰਮੇਵਾਰੀ ਬਹੁਤ ਵਧੀਆ ਨਿਭਾਈ। ਹੁਣ ਘਰ ਵਿੱਚ ਸੁੱਖ ਸ਼ਾਂਤੀ ਸੀ। ਦਿਨ ਵਧੀਆ ਲੰਘਦੇ ਗਏ। ਚਰਨ ਹੁਣ ਪਿੰਡ ਵਿੱਚ ਹੀ ਵਧੀਆ ਕੰਮ ਕਰਨ ਲੱਗਾ। ਸਮਾਂ ਪਾ ਕੇ ਪਾਲੋ ਨੇ ਮੁੰਡੇ ਨੂੰ ਜਨਮ ਦਿੱਤਾ। ਹੁਣ ਪਰਮੋ ਵੀ ਬਹੁਤ ਖੁਸ਼ ਸੀ, ਪਰ ਚਰਨ ਪਾਲੋ ਦਾ ਹੱਦ ਤੋਂ ਵੱਧ ਧਿਆਨ ਰੱਖਦਾ ਸੀ। ਪਰਮੋ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ। ਪਰਮੋ ਫਿਰ ਆਨੀ-ਬਹਾਨੀ ਉਹਨਾਂ ਵਿੱਚ ਲੜਾਈ ਪਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ, ਪਰ ਚਰਨ ਕਦੇ ਵੀ ਉਸ ਦੀਆਂ ਗੱਲਾਂ ਵੱਲ ਧਿਆਨ ਨਾ ਦਿੰਦਾ। ਪਰਮੋ ਕੋਈ ਨਾ ਕੋਈ ਗੱਲ ਕਹਿ ਕੇ ਪਾਲੋ ਨੂੰ ਚਰਨ ਸਾਹਮਣੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ। ਇੱਕ ਦਿਨ ਪਾਲੋ ਪੋਤੇ ਨੂੰ ਖਿਡਾ ਰਹੀ ਸੀ। ਚਰਨ ਨੂੰ ਆਉਂਦਾ ਵੇਖ ਕੇ ਪੋਤੇ ਨੂੰ ਚੂੰਢੀ ਵੱਢ ਕੇ ਰਵਾ ਦਿੱਤਾ। ਮੁੰਡੇ ਦੀ ਰੋਂਦੇ ਦੀ ਆਵਾਜ਼ ਸੁਣ ਕੇ ਪਾਲੋ ਦਾ ਕਾਲਜਾ ਨਿਕਲ ਗਿਆ ਤੇ ਭੱਜ ਕੇ ਬਾਹਰ ਆਈ ਤਾਂ ਮੁੰਡਾ ਹੌਂਕੋ-ਹੌਂਕੀ ਰੋ ਰਿਹਾ ਸੀ। ਚਰਨ ਨੂੰ ਵੇਖ ਕੇ ਪਰਮੋ ਪਾਲੋ ਨੂੰ ਗਾਲ੍ਹਾਂ ਕੱਢਣ ਲੱਗ ਪਈ, ਅਕੇ ਜਿਵੇਂ ਮੇਰੀ ਪੋਤੀ ਨੂੰ ਮਾਰ ਦਿੱਤਾ, ਹੁਣ ਪੋਤੇ ਨੂੰ ਮਾਰ ਦੇਵੀਂ। ਜੇ ਸੰਭਾਲ ਨਹੀਂ ਹੁੰਦਾ ਤਾਂ ਮੈਨੂੰ ਫੜਾ ਦੇ, ਤੈਨੂੰ ਤਾਂ ਬਸ ਮੰਜਾ ਹੋਵੇ ਸੂਕਰਨ ਨੂੰ। ਮਾਂ ਨੂੰ ਗੁੱਸੇ ਵਿੱਚ ਲੋਹੀ ਲਾਖੀ ਦੇਖ ਚਰਨ ਨੇ ਪੁੱਛਿਆ, "ਕੀ ਹੋਇਆ, ਇੰਨਾ ਰੌਲਾ ਕਿਉਂ ਪਾਇਆ?" ਹਾਂਜੀ ਦੋਸਤੋ, ਇਸ ਕਹਾਣੀ ਦਾ ਦੂਸਰਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।